7ਵੀਂ ਕਲਾਸ ਵਿੱਚ ਪੜ੍ਹਦਾ ਇਸ ਦਲਦਲ ਵਿੱਚ ਪੈ ਗਿਆ ਸੀ। ਮੈਨੂੰ ਯਾਦ ਆ ਭਾਜੀ, ਉਦੋਂ ਫੀਮ ਆਈ ਸੀਗੀ, ਇਲੈਕਸ਼ਨ ਟਾਈਮ ਸੀਗਾ। ਉਸ ਚੀਜ਼ ਵਿੱਚ ਫਸਦਾ ਫਸਦਾ ਮੈਂ ਇੱਕ ਦਿਨ ਆਪ ਵੀ ਉਸ ਚੀਜ਼ ਨੂੰ ਮੂੰਹ 'ਚ ਪਾ ਕੇ ਸਵਾਦ ਕਰ ਲਿਆ ਉਹਦਾ। ਮੈਨੂੰ ਇਹ ਸੀਗਾ ਲੱਗਦਾ ਹੁੰਦਾ ਵੀ ਖਰੇ ਨਸ਼ਿਆਂ ਨਾਲ ਦਲੇਰੀ ਆ ਜਾਂਦੀ ਹੈ। ਉਸ ਚੀਜ਼ ਨੇ ਮੇਰਾ ਜ਼ਿੰਦਗੀ ਦਾ ਸੱਤਿਆਨਾਸ਼ ਕਰ ਦਿੱਤਾ। ਮੇਰੀ ਜ਼ਿੰਦਗੀ ਦੇ ਜਿਹੜੇ 23 ਸਾਲਾਂ ਵਿੱਚ ਕਿੰਨੇ ਮੇਰੇ ਸਵਾਸ ਜਿਹੜੇ ਇਸ ਦਲਦਲ ਭਰੀ ਜ਼ਿੰਦਗੀ ਵਿੱਚ ਕੱਢ ਦਿੱਤੇ। ਹੁਣ ਆਪਾਂ ਕਈ ਜਿਹੜੇ ਕਹਿ ਦਿੰਦੇ ਮੇਰਾ ਮੁੰਡਾ ਫਲਾਨੇ ਨੇ ਲਾਤਾ ਜੀ, ਕੋਈ ਨਹੀਂ ਕਿਸੇ ਨੂੰ ਲਾਉਂਦਾ ਜਿੰਨ ਚਿਰ ਤੁਹਾਡਾ ਮਨ ਨਹੀਂ ਕਰਦਾ। ਪੂਰੇ 10 ਮਹੀਨੇ ਹੋ ਜਾਣੇ ਐਨ ਕਲੀਨ, ਮੈਂ ਨਾ ਬੀਅਰ ਪੀਤੀ, ਨਾ ਸ਼ਰਾਬ ਪੀਤੀ, ਨਾ ਫੀਮ, ਡੋਡੇ, ਗੋਲੀ, ਸਿੱਕਾ, ਕੁਛ ਵੀ ਨਹੀਂ। 25 ਮਿੰਟਾਂ ਵਿੱਚ 13 ਸ਼ੀਸ਼ੀਆਂ ਪੀ ਗਿਆ ਸੀ। ਤੇ ਸ਼ਰਤ ਕੀ ਸੀ ਵੀ ਜੇ ਤੂੰ ਪੀ ਗਿਆ ਤੇ ਪੈਸੇ ਅਸੀਂ ਦੇਵਾਂਗੇ, ਜੇ ਨਾ ਪੀਤੀਆਂ ਤੇ ਪੈਸੇ ਤੈਨੂੰ ਦੇਣੇ ਪੈਣੇ ਆ। ਮੈਂ ਘਰ ਵਾਲੇ ਨੂੰ ਕਿਹਾ, ਮੈਂ ਕਿਹਾ ਮੈਂ ਕੁੜੀ ਦੀ ਸਹੁੰ ਖਾਨਾ, ਸਿਰ ਤੇ ਹੱਥ ਰੱਖ ਕੇ, ਮੈਂ ਕਿਹਾ ਅੱਜ ਦਾ ਮੇਰਾ ਟੰਗ ਸਾਰ ਦੇ, ਮੈਨੂੰ ਅੱਜ 500 ਰੁਪਈਆ ਦੇ ਦੇ, ਗਾਂਹ ਨਹੀਂ ਮੈਂ ਨਸ਼ਾ ਕਰੂੰਗਾ। ਹਜੇ ਵੀ ਮੈਨੂੰ ਕਈ ਵੇਲੇ ਇਦਾਂ ਲੱਗਦਾ ਹੁੰਦਾ ਵੀ ਦੁਨੀਆ ਮੈਨੂੰ ਅਸੈਪਟ ਨਹੀਂ ਕਰ ਰਹੀ, ਪਰ ਮੈਂ ਆਪਣੀ ਸਟਰਗਲ ਕਰ ਰਿਹਾ ਹਾਂ ਕਿਉਂਕਿ ਮੈਨੂੰ ਉਮੀਦ ਆ ਵੀ ਇੱਕ ਦਿਨ ਕਰੂਗੀ। ਇੱਥੋਂ 5 ਮਿੰਟਾਂ 'ਚ ਨਸ਼ਾ ਮਿਲ ਜੂਗਾ, 5 ਮਿੰਟਾਂ 'ਚ। ਮਤਲਬ ਮੈਨੂੰ ਘਰੋਂ ਜੇਬ 'ਚ ਪੈਸੇ ਪਾਉਣ ਦੀ ਲੋੜ ਆ ਤੇ ਬਾਹਰ ਨਿਕਲਦੇ ਨਸ਼ੇ ਵਾਲੇ ਖੜੇ ਆ।
PTC news ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਇੱਕ ਇਹੋ ਜਿਹੀ ਕਹਾਣੀ ਤੁਹਾਨੂੰ ਦਿਖਾਵਾਂਗੇ ਤੇ ਖਾਸ ਤੌਰ ਤੇ ਇੱਕ ਇਨਸਾਨ ਦੀਆਂ ਦੋ ਜ਼ਿੰਦਗੀਆਂ ਦਾ ਜ਼ਿਕਰ ਕਰਾਂਗੇ। ਪਹਿਲੀ ਜ਼ਿੰਦਗੀ ਨਸ਼ਿਆਂ ਨੇ ਘੇਰੀ, ਦੂਸਰੀ ਜਿਹੜੀ ਜ਼ਿੰਦਗੀ ਹੈ ਉਹ ਪਰਿਵਾਰ ਤੋਂ ਵਾਰੀ। ਕਿਉਂਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਦੇ ਨਾਲ ਹਾਲਾਤ ਬਣੇ, ਨਸ਼ਿਆਂ ਦਾ ਜੋ ਦੈਂਤ ਇਸ ਵਕਤ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾ ਰਿਹਾ ਵੈ, ਉਹਦੇ ਸਾਹਮਣੇ ਇਹ ਕਹਾਣੀ ਆਣੀ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਐਸੇ ਨੌਜਵਾਨ ਜਿਹੜੇ ਨਸ਼ੇ ਦੇ ਦਲਦਲ 'ਚ ਫਸ ਚੁੱਕੇ ਨੇ, ਬਾਹਰ ਨਿਕਲਣਾ ਚਾਹੁੰਦੇ ਨੇ, ਪਰ ਕੋਈ ਬਿੱਧ ਬਣ ਨਹੀਂ ਰਹੀ ਉਹਨਾਂ ਵਾਸਤੇ, ਜਾਂ ਉਹਨਾਂ ਨੂੰ ਕੋਈ ਹੱਥ ਨਹੀਂ ਫੜ ਰਿਹਾ ਉਹਨਾਂ ਦਾ, ਜਾਂ ਕੋਈ ਉਹਨਾਂ ਨੂੰ ਰਾਹ ਨਹੀਂ ਕੋਈ ਲੱਭਦਾ ਪਿਆ। ਪਰ ਅੱਜ ਜਿਹੜੀ ਮੈਂ ਤੁਹਾਨੂੰ ਕਹਾਣੀ ਦਿਖਾਵਾਂਗਾ, ਮੇਰੇ ਮਗਰ ਤੁਸੀਂ ਨੌਜਵਾਨ ਦੇਖ ਰਹੇ ਹੋ, ਜਮਸ਼ੇਰ ਖਾਸ ਦਾ ਰਹਿਣ ਵਾਲਾ ਮੋਂਟੀ ਮਾਨ ਹੈ। ਇਸ ਵਕਤ ਆਪਣੀ ਬਹੁਤ ਸੋਹਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਪ੍ਰਵੇਸ਼ ਕਰ ਚੁੱਕਾ ਹੈ। ਦੂਸਰੀ ਜ਼ਿੰਦਗੀ ਹੀ ਕਵਾਂਗਾ ਕਿ 23 ਸਾਲ ਨਸ਼ੇ ਦੇ ਉਸ ਵੱਡੇ ਦੈਂਤ ਨੂੰ ਜਿਹੜਾ ਹੈ ਕਿ ਇਹਨੇ ਆਪਣੇ ਤੇ ਹਾਵੀ ਹੋਣ ਦਿੱਤਾ। ਸਾਰੀ ਕਹਾਣੀ ਕਿਸ ਤਰੀਕੇ ਦੇ ਨਾਲ ਨਸ਼ੇ ਦੇ ਦਲਦਲ 'ਚ ਫਸਿਆ, ਅੱਜ ਦੁਬਾਰਾ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ ਆਇਆ ਹੈ। ਸਤਿ ਸ਼੍ਰੀ ਅਕਾਲ ਮੋਂਟੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਸ਼ੁਰੂਆਤ ਕਿੱਥੋਂ ਹੋਈ ਇਸ ਦਲਦਲ 'ਚ ਫਸਣ ਦੀ? ਬੈਠ ਕੇ ਗੱਲ ਕਰਦੇ ਆ, ਕਿਉਂਕਿ ਮੈਂ ਹਰ ਇੱਕ ਉਹ ਪਲ ਜਾਣਨਾ ਚਾਹੁੰਦਾ ਕਿ ਜਿਹੜੇ ਮੋਂਟੀ ਨੇ ਆਪਣੇ ਤੇ ਤਾਂ ਹੰਡਾਏ ਹੀ ਹੈ, ਪਰਿਵਾਰ ਨੇ ਮੇਰੇ ਹਿਸਾਬ ਦੇ ਨਾਲ ਜ਼ਿਆਦਾ ਹੰਡਾਏ ਹੋਣੇ ਆ।
ਹਾਂਜੀ ਭਾਜੀ, ਮੈਂ ਤਾਂ ਕਿਉਂਕਿ ਉਦੋਂ ਸੁਰਤ ਵਿੱਚ ਹੀ ਨਹੀਂ ਸੀ ਨਾ, ਮੈਂ ਤਾਂ ਬਿਮਾਰੀ ਵਿੱਚ ਸੀਗਾ ਗ੍ਰਸਤ। ਅਸਲੀ ਤੇ ਜਿੱਦਾਂ ਹੁਣ ਘਰ ਵਿੱਚ ਜਿੱਦਾਂ ਕੋਈ ਰੋਗੀ ਹੋਵੇ, ਉਹ ਤਾਂ ਚਲੋ ਤੜਫਦਾ ਹੀ ਹੁੰਦਾ, ਪਰ ਜਿਹੜੇ ਉਹਦੇ ਨਾਲ ਦੇ ਹੁੰਦੇ, ਜਿਨ੍ਹਾਂ ਨੂੰ ਚੱਕਣਾ, ਥੱਲਣਾ, ਸਾਂਭਣਾ, ਸਾਰਾ ਕੁਝ ਕਰਨਾ, ਉਹ ਜ਼ਿਆਦਾ ਤੰਗ ਹੁੰਦੇ ਆ। ਉਹ ਤਾਂ ਆਪਣੇ ਭੋਗ ਹੀ ਰਿਹਾ ਹੁੰਦਾ ਤੇ ਦੂਜੇ ਸਾਰਾ ਪਰਿਵਾਰ ਹੀ ਦੁਖੀ ਹੁੰਦਾ ਆ। ਸੁੱਖ ਨਹੀਂ ਉਸ ਘਰ ਵਿੱਚ ਕਦੇ ਵੀ ਰਹਿੰਦਾ। ਮੈਂ ਲਗਭਗ ਲਾ ਲਓ 7ਵੀਂ ਕਲਾਸ ਵਿੱਚ ਪੜ੍ਹਦਾ ਇਸ ਦਲਦਲ ਵਿੱਚ ਪੈ ਗਿਆ ਸੀ। ਮੈਨੂੰ ਯਾਦ ਆ ਭਾਜੀ, ਉਦੋਂ ਅਫੀਮ ਆਈ ਸੀਗੀ, ਇਲੈਕਸ਼ਨ ਟਾਈਮ ਸੀਗਾ। ਮੈਨੂੰ ਇਦਾਂ ਇਹ ਲਾ ਲਓ ਵੀ
ਕਦੋਂ ਕੁ ਦਾ ਸਮਾਂ ਹੋਏਗਾ? ਸਨ
1999 99 ਦਾ।
2000, ਅੱਜ ਤੋਂ ਜੇ ਅਸੀਂ 24 ਸਾਲ ਪਿੱਛੇ ਚੱਲ ਜਾਈਏ।
ਹਾਂਜੀ, 23-24 ਸਾਲ ਪਹਿਲਾਂ ਦੀਆਂ ਗੱਲਾਂ ਕਰਦਾ ਮੈਂ।
ਠੀਕ ਹੈ।
ਤੇ ਉਦੋਂ ਜਦੋਂ ਇਦਾਂ ਫੀਮ ਆਈ ਤੇ ਮੈਂ ਨਾ ਉਹਦੇ ਜਿੱਦਾਂ ਫੜਾਉਣੀ ਸੀ ਕਿਸੇ ਨੂੰ, ਇਲੈਕਸ਼ਨ ਵਿੱਚ ਆਈ ਸੀ, ਉਹ ਮੈਂ ਵਿੱਚੋਂ ਥੋੜੀ ਤੋੜ ਕੇ ਰੱਖ ਲਈ। ਨਿਆਣ ਬੁੱਧੀ ਵੀ ਮੈਂ ਦੂਜਿਆਂ ਨੂੰ ਖਿਲਾਊਂਗਾ, ਟੌਰ ਬਣੂਗੀ ਮੇਰੀ।
ਅੱਛਾ। ਅੱਛਾ।
ਜਿੱਦਾਂ ਨਿਆਣੇ ਨੂੰ ਹੁੰਦਾ ਨਹੀਂ ਵੀ ਹਾਂ ਵੱਡੇ ਮੁੰਡੇ ਮੇਰੇ ਨਾਲ ਵਧੀਆ ਰਹੂਗੇ, ਕਹੂਗੇ ਹਾਂ ਵੀ ਮੌਂਟੀ ਇਦਾਂ, ਇਹ ਤੋਂ ਫੀਮ ਹੁੰਦੀ ਆ ਇਦਾਂ।
ਹਾਂ,
ਉਦੋਂ ਮੇਰੇ ਆਪ ਖਾਣ ਦਾ ਨਹੀਂ ਮਨ ਵਿੱਚ ਸੀ।
ਗਿਆਨ ਵੀ ਨਹੀਂ ਸੀਗਾ ਇਹਨੂੰ ਖਾ ਕੇ ਹੁੰਦਾ ਕੀ ਹੈ।
ਨਹੀਂ ਭਾਜੀ, ਜਿੱਦਾਂ ਇਦਾਂ ਸੁਣਦੇ ਹੁੰਦੇ ਸੀ ਵੀ ਖਾ ਕੇ ਵੀ ਆਹ ਸਰੂਰ ਆ ਗਿਆ, ਉਹ ਅੱਜ ਮਾਲ ਬਹੁਤ ਖਰਾ ਖਰਾ ਆ, ਇਦਾਂ ਜਦੋਂ ਕਦੇ ਇਕੱਠੇ ਬੈਠੇ ਹੁੰਦੇ ਸੀ ਇਹ ਗੱਲਾਂ ਬਾਤਾਂ ਸੁਣਦੇ ਹੁੰਦੇ ਸੀ।
ਹਾਂ, ਬਿਲਕੁਲ ਠੀਕ ਹੈ।
ਉਹ ਮਤਲਬ ਜਿੱਦਾਂ ਉਹ ਉਮਰ ਹੀ ਇਦਾਂ ਦੀ ਹੁੰਦੀ ਆ ਜਦੋਂ ਬੱਚਾ ਗਲਤ ਸੰਗਤ ਵੱਲ ਨੂੰ ਜਦੋਂ ਉਹਦਾ ਝੁਕਾਅ ਹੋਣਾ ਸ਼ੁਰੂ ਹੁੰਦਾ ਨਾ, ਇਹ ਉਸ ਸ਼ੁਰੂਆਤੀ ਦੌਰ ਦੀ ਗੱਲ ਕਰਦਾ ਮੈਂ।
ਠੀਕ ਹੈ।
ਉਦੋਂ ਮੈਂ ਨਾ ਉਹਨਾਂ ਨੂੰ ਜਿੱਦਾਂ ਮਤਲਬ ਥੋੜੀ ਥੋੜੀ ਤੋੜ ਕੇ ਦੇ ਦੇਣੀ ਦੂਏ ਤੀਏ ਦਿਨ ਬਾਅਦ, ਤੇ ਉਹਨਾਂ ਨੇ ਜਦੋਂ ਵੀ ਕਦੇ ਖਾਣ ਨੂੰ ਜੀ ਕਰਨਾ ਮੈਨੂੰ ਮਿਲਣਾ, ਮੇਰੇ ਤੋਂ ਲੈ ਲੈਣੀ।
ਮੋਂਟੀ ਮੋਂਟੀ ਕਰਿਆ ਕਰਨਾ ਉਹਨਾਂ ਨੇ,
ਮੈਂ ਕਿਹਾ ਜੀ ਨਾਲ ਬਿਠਾਉਣਾ ਇਹਨੇ, ਪਿੰਡ 'ਚ ਗੇੜੀ ਮਾਰਨੀ ਨਾਲ ਬੈਠ ਕੇ, ਅਸੀਂ ਇੰਨੀ ਚੀਜ਼ ਨਾਲ ਚੌੜੇ ਹੋਈ ਰਹੀਦਾ ਹੈ ਹਾਂ ਵੀ ਸਾਡੀ ਬਹੁਤ ਟੌਰ ਆ ਵੀ ਫਲਾਨੇ ਭਾਜੀ ਨਾਲ ਹੁੰਨੇ ਅਸੀਂ।
ਤੇ ਮੋਂਟੀ ਚੌੜੇ ਹੋ ਕੇ ਘੁੰਮਣਾ। ਹੂੰ।
ਤੇ ਉਹ ਫਿਰ ਮੈਂ ਜਦ ਉਹਨਾਂ ਨੂੰ ਖਿਲਾਉਂਦਾ ਰਿਹਾ, ਹੁਣ ਮੈਂ ਉਸ ਚੀਜ਼ ਵਿੱਚ ਫਸਦਾ ਫਸਦਾ ਮੈਂ ਇੱਕ ਦਿਨ ਆਪ ਵੀ ਉਸ ਚੀਜ਼ ਨੂੰ ਮੂੰਹ 'ਚ ਪਾ ਕੇ ਸਵਾਦ ਕਰ ਲਿਆ ਉਹਦਾ।
ਅੱਛਾ।
ਵੀ ਇਹ ਖਾਂਦੇ ਆ, ਇਹ ਸਰੂਰ ਨਾਲ ਬੜੇ ਕੈਮਰੇ, ਇਹ ਦਲੇਰੀ ਖਰੇ ਬਹੁਤ ਹੁੰਦੀ। ਮੈਨੂੰ ਇਹ ਸੀਗਾ ਲੱਗਦਾ ਹੁੰਦਾ ਵੀ ਖਰੇ ਨਸ਼ਿਆਂ ਨਾਲ ਦਲੇਰੀ ਆ ਜਾਂਦੀ ਆ।
ਹੂੰ
ਤੇ ਉਹ ਮੈਂ ਉਹ ਚੀਜ਼ ਖਾ ਲਈ ਤੇ ਖਾ ਲਈ, ਤੇ ਉਹ ਦਲੇਰੀ ਕੀ ਹੋਣੀ ਸੀ, ਉਸ ਚੀਜ਼ ਨੇ ਮੇਰਾ ਜ਼ਿੰਦਗੀ ਦਾ ਸੱਤਿਆਨਾਸ਼ ਕਰ ਦਿੱਤਾ।
ਹੂੰ
ਮੇਰੀ ਜ਼ਿੰਦਗੀ ਦੇ ਜਿਹੜੇ ਕੀਮਤੀ ਅਣਮੁੱਲੇ ਸਾਹ, ਮਤਲਬ ਇੱਕ ਦਿਨ ਵਿੱਚ ਆਪਾਂ 24,000 ਸਾਹ ਲੈਂਦੇ ਆ, ਤੇ ਉਹ ਲਾ ਲਓ ਵੀ 23 ਸਾਲਾਂ ਵਿੱਚ ਕਿੰਨੇ ਮੇਰੇ ਸਵਾਸ ਜਿਹੜੇ ਇਸ ਦਲਦਲ ਭਰੀ ਜ਼ਿੰਦਗੀ ਵਿੱਚ ਕੱਢ ਦਿੱਤੇ ਆ।
ਹੂੰ।
ਸਹੀ ਕਹਿਣਾ।
ਆਪਾਂ ਤੁਰ ਫਿਰ ਕੇ ਗੱਲ ਕਰਦੇ।
ਹਾਂਜੀ, ਉਹ ਭਾਜੀ ਇਦਾਂ ਫੇਰ ਚੱਲੀ ਗਿਆ ਸਿਸਟਮ ਹਨਾ, ਪਰ ਉਹ ਜਿੱਦਾਂ ਮਤਲਬ ਗਲਤੀਆਂ ਸੀ, ਆਪਣੀ ਜ਼ਿੰਦਗੀ ਨੂੰ ਆਪ ਹੀ ਦਲਦਲ ਵਿੱਚ ਫਸਾ ਲਿਆ।
ਹੂੰ ਹੂੰ ਹੂੰ
ਹੁਣ ਆਪਾਂ ਕਈ ਜਿਹੜੇ ਕਹਿ ਦਿੰਦੇ ਮੇਰਾ ਮੁੰਡਾ ਫਲਾਨੇ ਨੇ ਲਾਤਾ ਜੀ, ਕੋਈ ਨਹੀਂ ਕਿਸੇ ਨੂੰ ਲਾਉਂਦਾ ਜਿੰਨ ਚਿਰ ਤੁਹਾਡਾ ਮਨ ਨਹੀਂ ਕਰਦਾ। ਮਤਲਬ ਤੁਸੀਂ ਲਾ ਲਓ ਭਾਜੀ, ਤੁਸੀਂ ਕੋਈ ਚੀਜ਼ ਨਹੀਂ ਖਾਂਦੇ, ਕਿਸੇ ਦੀ ਜ਼ਰੂਰਤ ਹੈਗੀ ਤੁਹਾਡੇ ਮੂੰਹ 'ਚ ਪਾ ਲਓ।
ਹੂੰ। ਬਿਲਕੁਲ ਠੀਕ ਹੈ, ਜ਼ਬਰਦਸਤੀ ਤਾਂ ਬਿਲਕੁਲ ਨਹੀਂ ਕਰੇਗਾ, ਬਿਲਕੁਲ ਜ਼ਬਰਦਸਤੀ ਨਹੀਂ ਕਰੇਗਾ।
ਹਾਂ, ਮਤਲਬ ਥੋੜਾ ਆਪਣਾ ਵੀ ਝੁਕਾਅ ਹੁੰਦਾ ਨਾ ਉਸ ਚੀਜ਼ ਵੱਲ ਨੂੰ।
ਅਫੀਮ ਤੋਂ ਸ਼ੁਰੂ ਹੋਇਆ ਕਾਰਵਾਂ ਫਿਰ ਅੱਗੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਹੋਰ ਵੱਧਦਾ ਗਿਆ?
ਉਹ ਫਿਰ ਭਾਜੀ ਇਦਾਂ ਜਦੋਂ ਅਫੀਮ ਤੋਂ ਸਟਾਰਟਿੰਗ ਹੋਈ ਨਾ, ਨਸ਼ੇ ਕਰਨ ਦੀ ਸ਼ੁਰੂਆਤ ਹੋ ਗਈ ਜਦੋਂ, ਥੋੜੇ ਕੁ ਦਿਨਾਂ ਬਾਅਦ ਜਿੱਦਾਂ ਮਤਲਬ ਮੁੰਡਿਆਂ ਵਿੱਚ ਬਹਿਣਾ, ਉਹ ਵਿੱਚੋਂ ਜਿਹੜੇ ਅਫੀਮ ਖਾਣ ਵਾਲੇ ਸੀ ਉਹਨਾਂ ਵਿੱਚੋਂ ਦੋ ਚਾਰ ਸ਼ੀਸ਼ੀਆਂ ਪੀਣ ਵਾਲੇ ਵੀ ਸੀ।
ਹੂੰ। ਅੱਛਾ।
ਉਹਨਾਂ ਨੇ ਕਹਿਣਾ ਯਾਰ ਅਫੀਮ ਦਾ ਥੋੜੋ ਇੰਨਾ ਸਰੂਰ ਆ, ਆਹ ਸ਼ੀਸ਼ੀ ਪੀ ਕੇ ਦੇਖੋ ਭੈਣ ਕਿੰਨਾ ਇਹਦਾ ਕਿੰਨਾ ਸਰੂਰ ਆ।
ਹੂੰ ਹੂੰ
ਸੌਰੀ ਮੈਂ ਗਲਤ ਬੋਲਣ ਲੱਗਾ ਸੀ ਤੇ ਲਫ਼ਜ਼ ਗਲਤ ਨਿਕਲਣ ਲੱਗਾ ਸੀ, ਵੀ ਇਹਦਾ ਦੇਖੋ ਕਿੰਨਾ ਸਰੂਰ ਆ।
ਹੂੰ ਹੂੰ।
ਤੇ ਉਹ ਫੇਰ ਕੀ ਹੋਇਆ, ਉਹ ਸ਼ੀਸ਼ੀ ਮੈਂ ਕਿਹਾ ਲਿਆ ਮੈਨੂੰ ਵੀ ਪਿਲਾ, ਮੈਂ ਉਹ ਚੱਕ ਕੇ ਪੀ ਲਈ।
ਹਾਂ।
ਜਿੱਦਾਂ ਉਹ ਪਹਿਲਾ ਚੌਥਾ ਹਿੱਸਾ ਪੀਤਾ ਪਹਿਲੇ ਦਿਨ, ਤੇ ਉਹ ਫੇਰ ਡੌਰ ਭੌਰ ਹੋ ਗਿਆ ਕੰਮ। ਤੇ ਮੈਨੂੰ ਜਿੱਦਾਂ ਉਹਦਾ ਜਿੱਦਾਂ ਮਤਲਬ ਨਸ਼ੇ ਵਿੱਚ ਸਰੂਰ ਆਉਣ ਲੱਗ ਪਿਆ ਹਨਾ, ਉਹ ਜਿੱਦਾਂ ਨਵੀਂ ਚੀਜ਼ ਸੀ ਮੇਰੇ ਲਈ, ਉਹਨੇ ਫੇਰ ਹਿੱਟ ਤਾਂ ਕਰਨਾ ਹੀ ਸੀ ਮੈਨੂੰ। ਤੇ ਉਹ ਚੀਜ਼ਾਂ ਫੇਰ ਇਦਾਂ ਵੀ ਵੱਧਦੀਆਂ ਵੱਧਦੀਆਂ ਇੱਥੇ ਤੱਕ ਹੋ ਗਈਆਂ, ਮੈਂ 5 ਸ਼ੀਸ਼ੀਆਂ ਰੋਜ਼ ਦੀਆਂ ਪੀਣ ਲੱਗ ਪਿਆ। ਬਿਨ ਨਾਗਾ ਮੈਂ 5 ਸ਼ੀਸ਼ੀਆਂ ਪੀਣੀਆਂ ਪੀਣੀਆਂ ਕੋਰੈਕਸ ਦੀਆਂ।
5 ਸ਼ੀਸ਼ੀਆਂ
ਰੋਜ਼ ਦੀਆਂ ਭਾਜੀ, 5 ਸ਼ੀਸ਼ੀਆਂ। ਸੁੱਤੇ ਉੱਠ ਕੇ ਮੈਂ ਜਦੋਂ ਉੱਠਦਾ ਹੁੰਦਾ ਸੀ ਨਾ, ਪਰ ਮੇਰਾ ਬਚਾਅ ਤਾਂ ਹੁੰਦਾ ਰਿਹਾ। ਮੇਰੀ ਮਾਤਾ ਜੀ ਨੇ ਨਾ ਮੈਨੂੰ ਜਿੱਦਾਂ ਘਰੜ ਨਹੀਂ ਹੁੰਦੀ ਜਿਹੜੀ ਦਹੀਂ ਵਾਲੀ ਲੱਸੀ, ਮੇਰੇ ਮਾਤਾ ਜੀ ਨੇ ਮੈਨੂੰ ਹਨਾ ਜਿੱਦਾਂ ਘਰੜ ਜਿਹੜੀ ਸੀ ਉਹ ਦੇ ਦਿੱਤੀ। ਤੇ ਮਾਤਾ ਜੀ ਨੇ ਮੈਨੂੰ ਕਿਹਾ ਬਈ ਤੂੰ ਇਦਾਂ ਆ ਬਈ ਇਹ ਪੀਤੇ ਤੋਂ ਬਗੈਰ ਘਰੋਂ ਬਾਹਰ ਨਹੀਂ ਨਿਕਲਣਾ। ਜਦੋਂ ਘਰਦਿਆਂ ਨੂੰ ਪਤਾ ਲੱਗ ਗਿਆ ਬਈ ਇਹ ਖਾਣ ਪੀਣ ਲੱਗ ਪਿਆ ਆ, ਤੇ ਫੇਰ ਮੈਂ ਕੀ ਕੀਤਾ ਬਈ ਉਹ ਖਰੇ ਬਚੇ ਵੀ ਤਾਂ ਹੀ ਥੋੜੇ ਜਿਹੇ ਰਹੇ ਵੀ ਮਾਤਾ ਨੇ ਜਿੱਦਾਂ ਮਗਰ ਖੁਰਾਕ ਦਾ ਪੂਰਾ ਜ਼ੋਰ ਰੱਖਿਆ ਵੀ ਹੁਣ ਗਲਤ ਸੰਗਤ ਵਿੱਚ ਪੈ ਗਿਆ।
ਉਹਨਾਂ ਨੇ ਘਰਦਿਆਂ ਨੂੰ ਪਤਾ ਲੱਗ ਗਿਆ ਸੀਗਾ?
ਹਾਂਜੀ ਭਾਜੀ, ਮਾਪਿਆਂ ਨੂੰ ਤੇ ਝੱਟ ਪਤਾ ਲੱਗ ਜਾਂਦਾ ਬੱਚਾ ਜਦੋਂ ਘਰ ਆਉਂਦਾ ਹਨਾ, ਤੁਸੀਂ ਕੀ ਚੰਦ ਚੜਾ ਕੇ ਆਏ, ਕਿਉਂਕਿ ਉਹਨਾਂ ਨੇ ਤੁਹਾਨੂੰ ਪਹਿਲੀ ਗੱਲ ਤਾਂ ਮਾਂ ਨੇ 9 ਮਹੀਨੇ ਢਿੱਡ 'ਚ ਰੱਖਿਆ ਹੁੰਦਾ।
ਬਿਲਕੁਲ ਠੀਕ।
ਫੇਰ ਉਹਨਾਂ ਨੇ ਤੁਹਾਡੇ ਪਹਿਲੇ ਦਿਨ ਤੋਂ ਹੀ ਗਤੀਵਿਧੀਆਂ ਨੋਟ ਕੀਤੀਆਂ ਹੁੰਦੀਆਂ, ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਇਹਨੂੰ ਹੁਣ ਕਿਹੜੀ ਚੀਜ਼ ਦੀ ਲੋੜ ਆ।
ਚਾਲ ਢਾਲ ਤੋਂ ਪਤਾ ਲੱਗ ਜਾਂਦਾ
ਭਾਜੀ, ਤਾਂ ਹੀ ਤਾਂ ਮਾਂ ਨੂੰ ਰੱਬ ਦਾ ਰੂਪ ਕਹਿੰਦੇ ਆ।
ਚਿੱਟਾ ਕਿਦੋਂ ਆਉਂਦਾ ਜ਼ਿੰਦਗੀ 'ਚ?
ਚਿੱਟਾ ਇਦਾਂ ਹੋਇਆ ਨਾ ਭਾਜੀ, ਮੈਨੂੰ ਮੇਰੇ ਘਰਦਿਆਂ ਨੇ ਦੁਬਈ ਭੇਜ ਦਿੱਤਾ।
ਅੱਛਾ।
ਉਹਨਾਂ ਨੂੰ ਇਹ ਹਾਂਜੀ ਹਾਂਜੀ, ਵੀ ਸ਼ਾਇਦ ਜਦੋਂ ਮਨ ਵਿੱਚ ਆ ਜਾਂਦਾ ਵੀ ਉੱਥੇ ਜਾ ਕੇ ਸੁਧਰ ਜਾਊਗਾ, ਹਾਂ, ਵੀ ਇੱਥੇ ਸਾਡੀ ਬਦਨਾਮੀ ਕਰਾਉਣ ਡਿਆ ਆ।
ਭੇਜਿਆ ਵੀ ਐਸੇ ਦੁੱਖੋਂ? ਬਾਹਰ ਕੱਢ ਦਿਓ। ਆਪਣੇ ਆਪ। ਹਾਂ, ਨਹੀਂ ਉਦਾਂ ਵੀ ਗੱਲ ਕਈ ਵਾਰੀ ਕਰਦੇ ਨਾ ਕਿ ਬਾਹਰ ਕੱਢ ਦੋ, ਆਪਣੇ ਪੈਰਾਂ ਤੇ ਸਟੈਂਡ ਹੋਏਗਾ, ਆਪੇ ਅਕਲ ਆ ਜਾਏਗੀ, ਕਮਾ ਕੇ ਖਾਏਗਾ।
ਹਾਂ, ਵੀ ਇਹ ਕਮਾ ਕੇ ਖਾਊਗਾ, ਇਹਨੂੰ ਅਕਲ ਆਊਗੀ। ਤੇ ਮੈਂ ਕੀ ਕੀਤਾ ਵੀ ਮੈਂ ਉੱਥੇ 40 ਕੁ ਦਿਨ ਰਿਹਾ।
ਅੱਛਾ,
ਉੱਥੋਂ ਮੈਂ ਲੇਬਰ ਕੋਰਟ ਚ ਕੇਸ ਕੂਸ ਜਿਹਾ ਕਰਕੇ, ਉਹ ਪਾਸਪੋਰਟ ਨਹੀਂ ਦਿੰਦੇ ਸੀ ਨਾ, ਉਹ ਘਰਦਿਆਂ ਦੇ ਨਾਲ ਸਹਿਮਤ, ਸਾਡੇ ਰਿਸ਼ਤੇਦਾਰੀ ਸੀ।
ਕਿਉਂ? ਅੱਛਾ,
ਉਹ ਮੈਂ ਉੱਥੋਂ ਆਪਣੇ ਜੋ ਵੀ ਉਦੋਂ ਬੰਦੇ ਦੇ ਮਨ 'ਚ ਹੁੰਦੀਆਂ, ਕਿਉਂਕਿ ਉਦੋਂ ਬਿਮਾਰੀ ਇੰਨੀ ਹਾਵੀ ਹੋਈ ਸੀ ਦਿਮਾਗ ਤੇ ਨਾ, ਉਹ ਤਾਂ ਮੇਰੇ ਭਲੇ ਲਈ ਸੋਚਦੇ ਸੀ।
ਹਾਂ ਹਾਂ,
ਉਹ ਮੇਰੇ ਭਾਜੀ ਭਲੇ ਲਈ ਸੋਚਦੇ ਸੀ ਵੀ ਇਹ ਇੱਥੇ ਰਹਿ ਜਾਵੇ, ਇਹਦਾ ਬਚਾਅ ਰਹੂਗਾ।
ਹੂੰ
ਕਿਉਂਕਿ ਮੈਂ ਸ਼ੀਸ਼ੀਆਂ ਪੀਵੇ ਤਾਂ ਕੰਬਣ ਲੱਗ ਪੈਂਦਾ ਸੀ ਏਦਾਂ, ਪੰਜ ਪੰਜ ਭਾਜੀ ਪੀਣੀਆਂ।
ਹੂੰ
ਇੱਕ ਵਾਰੀ ਮੈਂ ਸ਼ਰਤ ਲਾ ਕੇ ਮੁੰਡਿਆਂ ਨਾਲ ਸ਼ਰਤ ਲੱਗ ਗਈ, ਕਹਿੰਦੇ ਵੀ 13 ਸ਼ੀਸ਼ੀਆਂ ਪੀ ਲਊਂਗਾ। ਮੈਂ ਕਿਹਾ ਮੈਂ ਅੱਧੇ ਘੰਟੇ 'ਚ ਪੀ ਜਾਊਂਗਾ। ਤੇ ਕੋਰੈਕਸ ਦੀਆਂ ਤੇ ਹਾਂਜੀ ਹਾਂਜੀ ਭਾਜੀ, ਸੌਖੀ ਮਿਲ ਜਾਂਦੀ।
ਕੋਰੈਕਸ ਦੀਆਂ ਮਿਲ ਜਾਂਦੀ ਸੀ ਆਰਾਮ ਨਾਲ ਉਦੋਂ? ਠੀਕ ਹੈ।
ਤੇ ਮੈਂ ਪਤਾ ਕੀ ਕੀਤਾ, ਅੱਧੇ ਘੰਟੇ ਵਿੱਚ ਕੀ, ਮੈਂ 25 ਮਿੰਟਾਂ ਵਿੱਚ 13 ਸ਼ੀਸ਼ੀਆਂ ਪੀ ਗਿਆ ਸੀ।
ਹੂੰ
ਤੇ ਸ਼ਰਤ ਕੀ ਸੀ ਵੀ ਜੇ ਤੂੰ ਪੀ ਗਿਆ ਤੇ ਪੈਸੇ ਅਸੀਂ ਦੇਵਾਂਗੇ, ਜੇ ਨਾ ਪੀਤੀਆਂ ਤੇ ਪੈਸੇ ਤੈਨੂੰ ਦੇਣੇ ਪੈਣੇ ਆ। ਬਸ ਇਸ ਸ਼ਰਤ ਵਿੱਚ ਦੇਖ ਲਓ, ਇਦਾਂ ਦੀਆਂ ਸ਼ਰਤਾਂ ਲਾਈ ਜਾਣੀਆਂ ਉਦੋਂ। ਮਤਲਬ ਨਸ਼ਾ ਇੰਨਾ ਜ਼ਿਆਦਾ ਹੈਵੀ ਹੋ ਗਿਆ ਸੀ ਉੱਤੇ।
ਹੂੰ। ਅੱਛਾ, ਦੁਬਈ ਦਾ ਉਸ ਤੋਂ ਬਾਅਦ ਜਦੋਂ ਉੱਥੇ ਦੁਬਈ ਦੀ ਗੱਲ ਕਰਦੇ ਸੀਗੇ, ਪਾਸਪੋਰਟ ਦਾ ਵਾਸਤੇ ਅਪਲਾਈ ਜਦੋਂ ਕੀਤਾ, ਫਿਰ ਉਸ ਤੋਂ ਬਾਅਦ?
ਤੇ ਹਾਂਜੀ ਹਾਂਜੀ, ਫਿਰ ਉਹਨਾਂ ਨੇ ਉੱਥੇ ਜਿੱਦਾਂ ਮਤਲਬ ਸ਼ੌਰਤਿਆਂ ਨੇ ਲੇਬਰ ਕੋਰਟ ਵਿੱਚੋਂ ਮੈਨੂੰ ਪਾਸਪੋਰਟ ਲੈ ਕੇ ਦੇ ਦਿੱਤਾ।
ਹੂੰ ਹਾਂ।
ਤੇ ਪਾਸਪੋਰਟ ਲੈ ਕੇ ਦੇ ਦਿੱਤਾ ਤੇ ਮੈਂ ਇੱਥੇ ਆ ਗਿਆ।
ਹੂੰ ਹੂੰ
ਤੇ ਘਰ ਦੇ ਜਿੱਦਾਂ ਬੋਲਦੇ ਸੀ, ਘਰਦਿਆਂ ਨੇ ਘਰੇ ਨਹੀਂ ਵਾੜਿਆ।
ਹੂੰ
ਤੇ ਉਦੋਂ ਮੈਂ ਫੇਰ ਇਦਾਂ ਅੱਡੇ ਦੇ ਉੱਤੇ ਸੀਗਾ ਮੇਰਾ ਕੋਈ ਦੋਸਤ, ਤੇ ਉਹਦੇ ਕੋਲ ਰਹਿੰਦਾ ਰਿਹਾ, ਉਹਦੇ ਕੋਲ ਉੱਥੇ ਰਹਿੰਦਾ ਰਿਹਾ।
ਹੂੰ ਹੂੰ।
ਤੇ ਵਾਪਸ ਆ ਗਿਆ।
ਅੱਛਾ, ਘਰਦਿਆਂ ਨੂੰ ਪਤਾ ਲੱਗ ਗਿਆ ਸੀ ਵਾਪਸ ਆ ਗਿਆ ਮੋਂਟੀ?
ਹਾਂਜੀ, ਉੱਥੇ ਮੁੰਡੇ ਮਾਂਡਿਆਂ ਨੂੰ ਜਿੱਦਾਂ ਮੈਂ ਲਿਖਦਾ ਹੁੰਦਾ ਸੀ, ਮੈਂ ਉੱਥੇ ਮੁੰਡੇ ਇੱਕ ਨੇ ਕਿਹਾ, ਕਹਿੰਦਾ ਯਾਰ ਮੇਰੀ ਜ਼ਿੰਦਗੀ ਤੇ ਗਾਣਾ ਲਿਖ ਦੇ।
ਹਾਂ।
ਉਹ ਮੈਂ ਕਿਤੇ ਉਹ ਪੈਗ ਪੁਗ ਲਾ ਕੇ ਉਹ ਗੀਤ ਲਿਖ ਦਿੱਤਾ ਉਹਨੂੰ, ਉਹਨੂੰ ਵਧੀਆ ਬਹੁਤ ਲੱਗਾ। ਉਹਨੇ ਉਹ ਆਪਣੇ ਕਮਰੇ 'ਚ ਲੈ ਗਿਆ, ਉੱਥੇ ਰੱਖਿਆ ਉਹਨੇ। ਉਹਨਾਂ ਨੇ ਮੈਨੂੰ ਫੇਰ ਟਿਕਟ ਲੈ ਕੇ ਦਿੱਤੀ ਉੱਥੋਂ ਦੁਬਈ 'ਚੋਂ, ਤੇ ਸਾਰਾ ਕੁਝ ਉਹਨਾਂ ਨੇ ਅਰੇਂਜ ਕਰਕੇ ਦਿੱਤਾ, ਮੈਨੂੰ ਇੱਧਰ ਭੇਜਿਆ। ਅੱਛਾ। ਤੇ ਮੈਂ ਜਦੋਂ ਇੱਧਰ ਆਇਆ, ਫਿਰ ਘਰਦਿਆਂ ਨੇ ਮੈਨੂੰ ਐਕਸੈਪਟ ਨਹੀਂ ਕੀਤਾ ਵੀ ਅਸੀਂ ਲੱਖ 1.5 ਲੱਖ ਰੁਪਈਆ ਲਾ ਕੇ ਭੇਜਿਆ ਆ ਇਹਨੂੰ, ਤੇ ਇਹ ਉੱਧਰੋਂ ਵੀ ਹੁਣ ਫੇਰ ਇਹਨੇ ਨਸ਼ੇ 'ਚ ਲੱਗ ਜਾਣਾ। ਉਹ ਫੇਰ ਕੁਦਰਤੀ ਇੱਕ ਮੁੰਡਾ ਸੀਗਾ, ਮੈਂ ਇੱਕ ਦਿਨ ਟੁੱਟਾ ਪਿਆ ਸੀ, ਮੇਰੇ ਤੋਂ ਪੈਸੇ ਹੈ ਨਹੀਂ ਸੀ ਕਿਉਂਕਿ ਘਰੋਂ ਬਾਹਰ ਸੀ। ਹਾਂ। ਹੁਣ ਫੜ ਤੜ ਕੇ ਵੀ ਕਿੰਨੇ ਕੁ ਦਿਨ ਬੰਦਾ ਸਾਰ ਸਕਦਾ। ਹਾਂ। ਤੇ ਮੈਂ ਮੁੰਡੇ ਨੂੰ ਇੱਕ ਨੂੰ ਕਿਹਾ ਵੀ, ਮੈਂ ਕਿਹਾ ਯਾਰ ਹੈਗਾ ਕੁਛ, ਕਾਇਮ ਹੀ ਕਰ ਦੇ। ਉਹ ਕਹਿੰਦਾ ਸਮਾਨ ਹੈਗਾ। ਮੈਂ ਕਿਹਾ ਚੱਲ ਉਹੀ ਲਵਾ ਦੇ।
ਪਹਿਲਾ ਦਿਨ ਸੀਗਾ ਉਹ?
ਹਾਂਜੀ, ਉਹ ਪਹਿਲਾ ਦਿਨ। ਮੈਂ ਕਿਹਾ ਚੱਲ ਇਹੀ ਲਵਾ ਦੇ। ਤੇ ਮੈਂ ਫਿਰ ਉੱਥੇ ਆਣ ਕੇ ਉਹਦੇ ਨਾਲ ਉਹ ਫੂਕਾਂ ਲਾਈਆਂ, ਬਸ ਐਸੀਆਂ ਫੂਕਾਂ ਲਾਈਆਂ, ਉਹ ਫੂਕਾਂ ਫੂਕਾਂ ਵਿੱਚ 10-12 ਸਾਲ ਉਹ ਫੂਕਾਂ ਚ ਲੰਘ ਗਿਆ।
ਪਹਿਲੀ ਫੂਕ ਲਾਈ ਜਿੱਦਣ, ਉਦਣ ਹਾਲ ਕੀ ਹੋਇਆ? ਪਹਿਲਾ ਜਿਹੜਾ ਸਰੂਰ ਸੀਗਾ, ਉਹ ਵਾਲੇ ਸਰੂਰ ਨੇ ਮੱਤ ਮਾਰੀ?
ਭਾਜੀ, ਇਦਾਂ ਮੱਤ ਮਾਰੀ, ਉਹਨੇ ਮੈਨੂੰ ਉਹਨੇ ਲਵਾਈਆਂ ਦੋ ਤਿੰਨ ਕੀ ਸੀ ਵੀ ਇਹਦੀ ਤੋੜ ਚੱਕੀ ਜਾਵੇ, ਕਿਉਂਕਿ ਉਹਦੇ ਕੋਲ ਥੋੜਾ ਸੀ। ਪਰ ਮੈਨੂੰ ਉਹ ਪਹਿਲੀ ਵਾਰ ਚੀਜ਼ ਕੀਤੀ ਸੀ, ਉਹ ਮੈਨੂੰ ਥੋੜੀ ਹਿੱਟ ਕੀਤੀ ਉਹ, ਤੇ ਮੈਨੂੰ ਉਹਦੀ ਜਿੱਦਾਂ ਐਡਿਕਸ਼ਨ ਹੋ ਗਈ।
ਪਤਾ ਲੱਗਿਆ ਕਿ ਇਹ ਮੈਂ ਕਿਹੜੇ ਕੰਮੇ ਫਸ ਗਿਆ?
ਭਾਜੀ, ਉਦੋਂ ਸੋਚ ਹੀ ਨਹੀਂ ਹੁੰਦੀ ਬੰਦੇ ਦੀ। ਬੰਦੇ ਨੂੰ ਤੇ ਇਹ ਹੁੰਦਾ, ਹੁਣ ਦੇਖੋ ਮੇਰੀ ਜੇਬ 'ਚ ਫੋਨ ਆ ਨਾ, ਮੈਨੂੰ ਇੱਧਰੋਂ ਨਸ਼ੇ ਦੀ ਤੋੜ ਲੱਗੀ ਆ, ਮੈਨੂੰ ਇਹ ਮੈਂ ਫੋਨ ਵੇਚ ਕੇ ਤੇ ਆਪਣਾ ਨਸ਼ਾ ਕਰ ਲਵਾਂ। ਉਦੋਂ ਬੰਦੇ ਦੀ ਪ੍ਰਾਇਓਰਟੀ ਜਿਹੜੀ ਹੁੰਦੀ ਹੈ ਨਸ਼ਾ ਹੁੰਦੀ, ਉਹਨੂੰ ਹੋਰ ਕੋਈ ਦਿਖਾਈ ਨਹੀਂ ਦਿੰਦਾ।
20 ਤੋਂ 23 ਸਾਲ ਤੁਸੀਂ ਵੀ ਦਲਦਲ 'ਚ
23 ਸਾਲ, 23 ਸਾਲ ਭਾਜੀ, ਹਾਂਜੀ।
ਇਹੋ ਜਿਹੀ ਸਿਚੁਏਸ਼ਨ ਵੀ ਮੌਂਟੀ ਨਾਲ ਬਣੀ ਸੀ ਕਿ ਆਪਣਾ ਆਪ ਵੇਚਣ ਤੱਕ ਆ ਗਿਆ, ਭਾਵੇਂ ਕੋਈ ਅੱਜ ਚੇਨ ਚੂਨ ਪਾਈ ਹੈ, ਫੋਨ ਫਾਨ ਹੈਗੇ ਆ ਹੱਥ ਵਿੱਚ, ਉਸ ਲਈ ਵੀ ਹਾਲਾਤ ਕਰੀ ਬਣੇ ਕੋਈ ਆਪਣਾ ਆਪ ਵੀ ਵੇਚਿਆ ਸਮਾਨ?
ਭਾਜੀ, ਸਮਾਨ ਕੀ, ਜਿੱਦਾਂ ਲੋਹਾ ਲਾਹਾ ਘਰੋਂ ਚੱਕ ਕੇ ਵੇਚ ਦੇਣਾ।
ਅੱਛਾ।
ਯਾਰ ਭਾਜੀ, ਅਮਲੀ ਬੰਦੇ ਨੂੰ ਆਪਣੇ ਨਸ਼ੇ ਨਾਲ ਮਤਲਬ ਹੁੰਦਾ। ਹੁਣ ਜਦੋਂ ਚਾਰਾ ਚਾਰੇ ਪਾਸੇ ਨਹੀਂ ਹੋਣਾ ਕਿਤੇ ਘਰ ਦੀ ਕੋਈ, ਇੱਕ ਵਾਰੀ ਤਾਂ ਮੈਂ ਘਰ ਦੀਆਂ ਅਲਮਾਰੀਆਂ ਵੇਚਤੀਆਂ ਸੀ। ਉਹ ਪੁਰਾਣੀਆਂ ਪਈਆਂ ਸੀਗੀਆਂ, ਘਰ ਦੇ ਘਰ ਨਹੀਂ ਸੀਗੇ, ਉਹ ਚੱਕ ਕੇ ਦੋ ਉਹ ਵੇਚ ਦਿੱਤੀਆਂ। ਉਹ
ਕਿੰਨੇ ਪੈਸੇ ਵੱਟੇ ਉਹਨਾਂ ਤੋਂ?
ਪੈਸੇ ਕਿੰਨੇ ਕੁ ਵੱਟੇ ਹੋਣੇ ਉਦੋਂ, 1500 ਰੁਪਈਆ ਉਦੋਂ ਡੰਗ ਸਾਰਨ ਦਾ ਸੀ, ਲੋਹੇ ਦੀਆਂ ਸੀਗੀਆਂ ਉਹ। ਉਹ ਹੋਣੀਆਂ ਮੇਰੇ 7-8 ਹਜ਼ਾਰ, 10,000 ਦੀਆਂ ਹੋਣੀਆਂ, ਪੁਰਾਣੀਆਂ ਸੀ। ਉਹ ਮੈਂ ਇੰਨੇ ਦੀਆਂ ਚੱਕ ਕੇ ਵੇਚ ਦਿੱਤੀਆਂ। ਉਹ ਮਤਲਬ ਮੈਂ ਇੰਨਾ ਕੁ ਜ਼ਿਆਦਾ ਨਸ਼ੇ ਵਿੱਚ ਗਰਕ ਚੁੱਕਿਆ ਸੀ। ਉਦੋਂ ਬੰਦੇ ਨੂੰ ਇਹ ਨਹੀਂ ਹੁੰਦਾ ਵੀ ਮੈਨੂੰ ਬਦਨਾਮੀ ਹੋਊਗੀ, ਕਿਸੇ ਨੂੰ ਪਤਾ ਲੱਗ ਜੂ ਜਾਂ ਘਰ ਦੇ ਆਣ ਕੇ ਲੜਨਗੇ। ਬੰਦੇ ਨੂੰ ਹੁੰਦਾ ਮੇਰਾ ਡੰਗ ਸਰ ਜਾਵੇ, ਇੰਨਾ ਕੁ ਜ਼ਿਆਦਾ ਫਸਿਆ ਬੰਦਾ ਉਦੋਂ।
ਇਹਦੇ ਤੋਂ ਬਾਹਰ ਨਿਕਲਣ ਦਾ ਮਨ 'ਚ ਸੋਝੀ ਪਈ ਕਦੋਂ ਕਿ ਨਸ਼ੇ ਤੋਂ ਹੁਣ ਬਾਹਰ ਨਿਕਲਣਾ, ਬਸ ਹੋ ਗਈ?
ਭਾਜੀ, ਮੈਂ ਜਿੱਦਾਂ ਨਾ 3-4 ਸਾਲ ਤੋਂ ਐਫਰਟ ਕਰ ਰਿਹਾ ਸੀ, ਪਰ ਮੇਰੇ ਤੋਂ ਇੱਥੇ ਛੱਡਿਆ ਨਹੀਂ ਜਾਂਦਾ ਸੀਗਾ। ਮੈਨੂੰ ਜਿੱਦਾਂ ਮਤਲਬ ਇੱਕ ਵਾਰੀ ਤਾਂ ਮੈਂ ਘਰਦਿਆਂ ਨੂੰ ਕਈ ਵਾਰ ਇਦਾਂ ਵੀ ਕਹਿਣਾ, ਮੈਨੂੰ ਅੱਜ 500 ਦਾ ਨਸ਼ਾ ਲਿਆ ਦਿਓ, ਮੈਂ ਉਹਦੇ ਨਾਲ 3 ਦਿਨ ਕੱਢੂੰਗਾ। ਜਿੱਦਾਂ ਅੱਜ ਸਵੇਰ ਨੂੰ ਲਾ ਲਿਆ, ਜਿੱਦਾਂ ਮੈਂ ਅੱਗੇ ਸਵੇਰੇ ਲਾਉਣਾ, ਤੇ ਮੈਂ 12 ਵਜੇ ਵਿੱਚੋਂ ਥੋੜਾ ਲਾ ਲੂੰਗਾ, ਦੂਏ ਦਿਨ ਮੈਂ 3 ਵਜੇ ਲਾ ਲੂੰਗਾ। ਇਦਾਂ ਹੀ ਕਰਦੇ ਕਰਦੇ ਮਹੀਨਾ ਲੰਘਾ ਦੇਣਾ, ਵੀ 30 ਇੱਕ ਦਿਨ ਬਾਅਦ ਪੈਸੇ ਲੈ ਲੈਣੇ। ਮਤਲਬ ਛੱਡਣ ਦੀ ਕੋਸ਼ਿਸ਼ ਕਰਦਾ ਰਿਹਾ, ਆਪਣੇ ਤਰੀਕੇ ਵਰਤਦਾ ਰਿਹਾ, ਪਰ ਮੇਰੇ ਤੋਂ ਇਦਾਂ ਛੱਡ ਨਹੀਂ ਹੋਇਆ। ਤੇ
ਸੈਂਟਰ ਸੁੰਟਰ 'ਚ ਵੀ ਨਹੀਂ ਜਾਣ ਦਾ ਸੋਚਿਆ ਕਿ ਗਿਆ ਕਿਤੇ ਸੈਂਟਰ?
ਨਹੀਂ, ਸੈਂਟਰ ਮੇਰਾ ਇੱਕ ਫਰੈਂਡ ਹੈ, ਯਾਰ ਦੋਸਤ ਆ, ਉਹਨੂੰ 2 ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ, 2.5 ਸਾਲ ਹੋ ਚੱਲੇ ਆ। ਤੇ ਉਹਦੇ ਨਾਲ ਮੇਰਾ ਬਹੁਤ ਪਿਆਰ ਸੀ, ਅਸੀਂ ਨਸ਼ਾ ਵੀ ਇਕੱਠੇ ਕਰਦੇ ਰਹੇ। ਅੱਛਾ। ਉਹ ਮੇਰੇ ਕੋਲ ਇੱਥੇ ਖੂਹ ਤੇ ਆਇਆ ਸੀ।
ਉਹ ਮੈਨੂੰ ਸਮਝਾਉਣ ਆਇਆ ਸੀ, ਕਿਉਂਕਿ ਮਾੜੇ ਟਾਈਮ ਤੇ ਵੀ ਅਸੀਂ ਇਕੱਠੇ ਹੁੰਦੇ ਸੀ ਨਾ। ਉਹਨੇ ਸੋਚਿਆ ਵੀ ਜਦ ਮੈਂ ਸੁਧਰ ਗਿਆ ਆ, ਉਹਨੇ ਫਿਰ ਹਾਂਜੀ, ਉਹਨੂੰ 2.5 ਸਾਲ ਹੋ ਗਏ।
ਅੱਛਾ, ਉਹ ਵੀ ਛੱਡ ਚੁੱਕਾ ਸੀਗਾ?
ਤੇ ਉਹਨੇ ਫਿਰ ਆਣ ਕੇ ਮੈਨੂੰ ਕਹਿੰਦਾ ਵੀ, ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਤਾਂ ਟੁੱਟਾ ਪਿਆ ਆ। ਮੈਂ ਉਹਨੂੰ ਲਾਇਆ ਸੀਗਾ ਸਮਾਨ, ਪਰ ਮੈਂ ਉਹਨੂੰ ਕਹਿ ਦਿੱਤਾ। ਤੇ ਉਹ ਕਹਿੰਦਾ ਇਦਾਂ ਆ, ਉਸ ਬੰਦੇ ਨੇ ਜ਼ਿੰਦਗੀ 'ਚ ਅਜੇ ਤੱਕ ਜਦੋਂ ਦਾ ਨਸ਼ਾ ਛੱਡਿਆ, ਕਿਸੇ ਨੂੰ ਨਸ਼ੇ ਲਈ ਪੈਸਾ ਨਹੀਂ ਦਿੱਤਾ। ਉਹ ਫਿਰ ਪਹਿਲੀ ਵਾਰ ਉਹਨੇ ਮੈਨੂੰ ਨਸ਼ੇ ਲਈ ਪੈਸੇ ਦਿੱਤੇ, ਕਹਿੰਦਾ ਮੇਰੇ ਤੋਂ ਆ ਪੈਸੇ ਲੈ ਲੈ ਤੂੰ 1000 ਰੁਪਈਆ।
ਤਾਂ ਕਰਕੇ।
ਹਾਂਜੀ।
ਪਿਆਰ ਸੀ।
ਉਹ ਨਹੀਂ, ਉਹ ਚਾਹੁੰਦਾ ਸੀ ਕਿਸੇ ਇੱਕ ਇੱਥੋਂ ਖਿਸਕ ਨਾ ਜਾਵੇ, ਕਿਸੇ ਤਰੀਕੇ ਨਾਲ ਮੇਰੀਆਂ ਗੱਲਾਂ ਸੁਣੇ ਵੀ ਇਹਦੇ ਖਾਨੇ 'ਚ ਪੈ ਜਾਵੇ।
ਖਾਨੇ 'ਚ ਪਵੇ।
ਉਹਨੇ ਉਹ ਭਲਾ ਕਰਨ ਲਈ ਵੀ ਮੈਨੂੰ ਆਪਣੇ ਕੋਲੋਂ ਪੈਸੇ ਵੀ ਖਰਚੇ ਉਸ ਬੰਦੇ ਨੇ, ਵੀ ਕਿਸੇ ਤਰੀਕੇ ਨਾਲ ਮੇਰੀ ਕੋਈ ਇੱਕ ਗੱਲ ਵੀ ਇਹਦੇ ਪਿੰਚ ਕਰ ਗਈ ਤੇ ਸ਼ਾਇਦ ਇਹ ਆਪਣੀ ਜ਼ਿੰਦਗੀ ਨੂੰ ਮੋੜਾ ਪਾ ਲਵੇ ਨਾ। ਤੇ ਉਹ ਫਿਰ ਇੱਥੇ ਆਣ ਕੇ ਭਾਜੀ ਮੇਰੇ ਨਾਲ 2 ਘੰਟੇ ਉਹਨੇ ਇੰਨੀਆਂ ਕੁ ਗੱਲਾਂ ਬਾਤਾਂ ਸੀ, ਕਿਉਂਕਿ ਇੱਕ ਦੂਜੇ ਨੂੰ ਸਮਝਦੇ ਸੀ। ਤੇ ਫਿਰ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਚੱਲ ਮੈਂ ਤੇਰੇ ਕੋਲ ਆਉਂਗਾ। ਕਹਿੰਦਾ ਠੀਕ ਹੈ, ਆ ਜਾਈਂ। ਤੇ ਮੈਂ ਉਹਦੇ ਕੋਲ ਚਲੇ ਗਿਆ, ਉਹਦਾ ਸੈਂਟਰ ਸੀ। ਤੇ ਉੱਥੇ ਜਦੋਂ ਮੈਂ ਗਿਆ ਆ ਤੇ ਅਸੀਂ ਇਕੱਠੇ ਰਹੇ ਆ। ਜਿੱਦਾਂ ਪਹਿਲੇ ਦਿਨ ਹੀ ਉਹ ਮੈਨੂੰ ਜਿੱਦਾਂ ਬਾਹਰ ਨਾਲ ਹੀ ਘੁਮਾਉਣ ਫਿਰਾਉਣ ਲੱਗ ਪਿਆ, ਜਿੱਦਾਂ ਦੂਜੇ ਮੁੰਡਿਆਂ ਨਾਲ ਨਹੀਂ ਅਸੀਂ ਰਹਿੰਦੇ ਸੀ, ਮੈਂ ਉੱਥੇ ਜਦੋਂ ਉਹਦਾ ਰੂਮ ਸੀ ਉੱਥੇ ਰਹਿੰਦਾ ਸੀ ਨਾ। ਤੇ ਤੋੜ ਤੂੜ ਲੱਗੀ ਭਾਜੀ, ਤੇ 3-4 ਦਿਨ ਤਾਂ ਇਦਾਂ ਨਾ ਜਾਗ ਕੇ ਕੱਟੇ ਵੀ ਆਏ ਹੋ ਰੱਬਾ।
ਉੱਥੇ।
ਉਹ ਭਾਜੀ ਜਿਹੜੀ ਤੋੜ ਆ ਨਾ, ਮੈਨੂੰ ਉਹੀ ਨਹੀਂ ਨਸ਼ਾ ਕਰਨ ਦਿੰਦੀ। ਉਹ ਜਿਹੜੇ ਮੈਂ 3-4 ਦਿਨ ਕੱਢੇ ਆ ਨਾ, ਉਹ ਦੁੱਖ ਕੱਟ ਕੇ ਜਿਹੜਾ ਅੱਜ ਮੈਂ ਸੁੱਖ ਭੋਗ ਰਿਹਾ ਆ, ਉਹ ਚੀਜ਼ ਹੀ ਮੈਨੂੰ ਨਸ਼ਾ ਨਹੀਂ ਕਰਨ ਦਿੰਦੀ ਹੈਗੀ, ਕਿਉਂਕਿ ਮੈਂ ਉਸ ਦਲਦਲ ਵਿੱਚ ਦੁਬਾਰਾ ਨਹੀਂ ਫਸਣਾ ਚਾਹੁੰਦਾ ਹੈਗਾ। ਮੈਨੂੰ ਉਹ ਤੋੜਾਂ ਦਾ ਪਤਾ ਆ ਵੀ ਬੰਦੇ ਦਾ ਜੀ ਕਰਦਾ ਹੁੰਦਾ ਵੀ ਇਹਦੇ ਨਾਲੋਂ ਚੰਗਾ ਤਾਂ ਮਰ ਜਾਈਏ ਇਸ ਜ਼ਿੰਦਗੀ ਨਾਲੋਂ, ਕਿਉਂਕਿ ਉਦੋਂ ਭਾਜੀ ਏਦਾਂ ਲੂਈ ਕੰਡੇ ਖੜੇ ਹੋਈ ਜਾਣੇ, ਜਿੱਦਾਂ ਲੱਤਾਂ ਦੁਖੀ ਜਾਣੀਆਂ, ਕਈ ਵੇਲੇ ਲੂਜ਼ ਮੋਸ਼ਨ ਲੱਗ ਜਾਣੇ। ਮੈਨੂੰ ਤਾਂ 3 ਦਿਨ ਮੇਰੇ ਅੰਦਰ ਪਾਣੀ ਵੀ ਨਹੀਂ ਲੰਘਿਆ ਸੀ। ਜੇ ਪਾਣੀ ਮੂੰਹ 'ਚ ਪਾਉਣਾ ਉਲਟੀ, ਪਾਣੀ ਮੂੰਹ 'ਚ ਪਾਉਣਾ ਉਲਟੀ, ਮਤਲਬ ਇੰਨਾ ਜ਼ਿਆਦਾ ਬੁਰਾ ਹਾਲ। ਉਹ ਜਿਹੜਾ ਬੰਦਾ ਨਾ, ਉਹ ਸਹੀ ਮਾਇਨੇ ਵਿੱਚ ਨਸ਼ਾ ਭਾਜੀ ਛੱਡਣਾ ਸੌਖਾ ਆ, ਨਸ਼ਾ ਛੱਡ ਕੇ ਰੱਖਣਾ ਬਹੁਤ ਔਖਾ ਆ।
ਨਿਆਣੇ ਵੀ ਜਦੋਂ ਹੋਏ ਵਿਆਹ ਤੋਂ ਬਾਅਦ, ਉਦੋਂ ਵੀ ਇਹ ਸਿਲਸਿਲਾ ਜਾਰੀ ਰਿਹਾ?
ਹਾਂਜੀ ਭਾਜੀ, ਨਿਆਣੇ ਮੈਂ ਜਦੋਂ ਵਾਈਫ ਨੂੰ ਉੱਥੇ ਹਸਪੀਟਲ ਦਾਖਲ ਕਰਾਇਆ ਸੀ, ਤੇ ਪਹਿਲਾਂ ਮੈਂ ਮੁੰਡੇ ਨੂੰ ਸੰਪਰਕ ਕੀਤਾ, ਭਰਾ ਵੀ ਮੈਂ ਅੱਜ ਮੈਨੂੰ ਰਾਤ ਇੱਥੇ ਰਹਿਣਾ ਪੈਣਾ, ਮੇਰੇ ਤੋਂ ਰਾਤ ਦਾ ਸਮਾਨ ਹੈ ਨਹੀਂਗਾ, ਮੈਨੂੰ ਦੱਸੋ। ਉਹਨਾਂ ਨੇ ਫਿਰ ਲਾਗੇ ਜਿਹੜਾ ਵੇਚਦਾ ਸੀ ਉਹਦਾ ਨੰਬਰ ਦਿੱਤਾ।
ਮਤਲਬ ਕਿ ਯਾਰ ਦੋਸਤ ਪੱਕੇ ਸੀਗੇ ਬਾਹਾਂ ਫੜਨ ਵਾਲੇ ਨਸ਼ੇ ਦੇ ਮਾਮਲੇ 'ਚ, ਹੈ ਮਿੰਟ ਵਿੱਚ ਪੈਦਾ ਕਰ ਦਿੰਦੇ ਸੀਗੇ।
ਦੇਖੋ ਭਾਜੀ, ਮੈਂ ਪਤਾ ਕੀ ਚੱਕਰ ਆ
ਕਿ ਇਹੋ ਜਿਹੇ ਜਦੋਂ ਸਮਾਂ ਬੰਦੇ ਤੇ ਚੱਲਦਾ ਹੁੰਦਾ, ਟੱਕਰਦੇ ਹੀ ਇਹੋ ਜਿਹੇ ਨੇ।
ਭਾਜੀ, ਇਦਾਂ ਨਾ, ਜਿੱਦਾਂ ਦੀ ਸੰਗਤ ਵਿੱਚ ਬੰਦਾ ਪੈਰ ਪਾ ਲਵੇ ਉਦਾਂ ਦਾ ਹੋ ਜਾਂਦਾ ਹੈ ਨਾ। ਹੁਣ ਦੇਖੋ, ਮੈਂ ਜੇ ਸਹੀ ਹੋਇਆ ਤੇ ਮੈਨੂੰ ਸਹੀ ਬੰਦੇ ਮਿਲ ਰਹੇ ਆ।
ਵੀ ਮਿਲਦੇ।
ਜਦੋਂ ਮੈਂ ਗਲਤ ਸੀਗਾ ਤੇ ਉਦੋਂ ਮੈਨੂੰ ਗਲਤ ਬੰਦੇ, ਕਿ ਮੇਰੇ ਫੋਨ 'ਚ ਉਹਦਾ ਨੰਬਰ ਹੀ ਭਾਜੀ ਆ, ਮੇਰਾ ਹੁਣ ਫੋਨ ਚੈੱਕ ਕਰ ਲਓ, ਇਹਦੇ ਵਿੱਚ ਨਾ ਤੁਹਾਨੂੰ ਕਿਸੇ ਨਸ਼ੇ ਵੇਚਣ ਵਾਲੇ ਦਾ ਨੰਬਰ ਮਿਲੂਗਾ ਤੇ ਨਾ ਜਿਹੜਾ ਨਸ਼ੇ ਲੈ ਕੇ ਦਿੰਦੇ ਉਹਨਾਂ ਦਾ ਨੰਬਰ ਮਿਲੂਗਾ। ਹਾਂ, ਇੱਕ ਦੋ ਪੀਣ ਵਾਲਿਆਂ ਦੇ ਜ਼ਰੂਰ ਆਊਗੇ, ਉਹ ਵੀ ਮੈਨੂੰ ਹਜੇ ਉਹਨਾਂ ਤੇ ਉਮੀਦ ਆ ਵੀ ਇਹ ਬੰਦੇ ਸੁਧਰ ਜਾਊਗੇ। ਮੈਂ ਤਾਂ ਕਰਕੇ ਵਿੱਚ ਸੇਵ ਕਰਕੇ ਰੱਖਿਆ ਵੀ ਜਦੋਂ ਉਹ ਕਹਿ ਦੇਣ ਵੀ ਸਾਡੇ ਹੱਥ ਖੜੇ ਆ, ਵੀ ਹੁਣ ਸਾਡੀ ਬਾਂਹ ਫੜ ਲਾ, ਤੇ ਮੈਂ ਉਹਨਾਂ ਦੀ ਕੁਛ ਨਾ ਕੁਛ ਕਰਾਂ ਐਫਰਟ।
ਨਿਆਣਿਆਂ ਦੇ ਵੀ ਕਦੇ ਸਹੁੰ ਖਾਧੀ ਕਿ ਨਸ਼ਾ ਨਹੀਂ ਕਰਾਂਗਾ?
ਹਾਂਜੀ, ਮੈਂ ਆਪਣੀ ਕੁੜੀ ਦੀ ਸਹੁੰ ਖਾਧੀ ਭਾਜੀ। ਮੈਂ ਇੰਨਾ ਕੁ ਇੱਕ ਵਾਰੀ ਟੁੱਟਿਆ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੋੜ ਝੱਲ ਲਈ, ਪਰ ਮੈਨੂੰ ਉਲਟੀਆਂ ਆਈ ਜਾਂਦੀਆਂ, ਇੰਨਾ ਬੁਰਾ ਹਾਲ ਹੋ ਗਿਆ। ਮੈਂ ਘਰ ਵਾਲੇ ਨੂੰ ਕਿਹਾ, ਮੈਂ ਕਿਹਾ ਮੈਂ ਕੁੜੀ ਦੀ ਸਹੁੰ ਖਾਨਾ, ਸਿਰ ਤੇ ਹੱਥ ਰੱਖ ਕੇ, ਮੈਂ ਕਿਹਾ ਅੱਜ ਦਾ ਮੇਰਾ ਟੰਗ ਸਾਰ ਦੇ, ਮੈਨੂੰ ਅੱਜ 500 ਰੁਪਈਆ ਦੇ ਦੇ, ਗਾਂਹ ਨਹੀਂ ਮੈਂ ਨਸ਼ਾ ਕਰੂੰਗਾ।
ਵਾਹਿਗੁਰੂ, ਵਾਹਿਗੁਰੂ।
ਇੰਨੇ ਕੁ ਜ਼ਿਆਦਾ ਭਾਜੀ, ਇਦੂੰ ਜ਼ਿਆਦਾ ਕੀ ਗਰਕਣਾ ਵੀ ਉਹ ਇਹਨਾਂ ਜੀਆਂ ਲਈ ਲੋਕੀ ਤਰਸਦੇ ਆ, ਦੇਖ ਲਓ ਜਿਨ੍ਹਾਂ ਦੇ ਕੋਲ ਹੈ ਨਹੀਂਗਾ, ਤੇ ਅਸੀਂ ਉਹਨਾਂ ਨੂੰ ਬੇਕਦਰੀ, ਉਹਨਾਂ ਦੀਆਂ ਝੂਠੀਆਂ ਸਹੁੰਆਂ ਖਾਣੀਆਂ।
ਇਸ ਤੋਂ ਵੱਧ ਕੀ ਅਰਦਾਸਾਂ ਮੰਨਤਾਂ ਮੰਗ। ਨਸ਼ਾ ਇੱਕ ਇਹੋ ਜਿਹਾ ਮੁੱਦਾ ਹੈ ਕਿ ਬੜੀਆਂ ਸਰਕਾਰਾਂ ਚਲੇ ਵੀ ਗਈਆਂ ਤੇ ਬੜੀਆਂ ਇਹਦੇ ਸਿਰ ਤੇ ਬਣ ਵੀ ਗਈਆਂ, ਵਾਅਦੇ ਵੀ ਬਹੁਤ ਹੈ। ਉਸ ਵੇਲੇ ਜਿਸ ਵਕਤ ਤੁਸੀਂ ਵੀ ਨਸ਼ਾ ਕਰਦੇ ਸੀਗੇ, ਜਾਂ 15-16 ਦੀ ਗੱਲ ਮੈਂ ਜੇ ਕਰਾਂ, ਚਿੱਟੇ ਦੀ ਜਾਂ 18-19 ਦੀ ਵੀ ਕਰਾਂ, ਅਵੇਲੇਬਿਲਟੀ ਆਰਾਮ ਨਾਲ ਮਿਲ ਜਾਂਦੀ ਹੈ?
ਭਾਜੀ ਹੁਣ ਆਪਾਂ ਚਲੋ ਇਸ ਚੀਜ਼ ਤੋਂ ਰੱਬ ਨੇੜੇ ਨਾ ਲੈ ਕੇ ਜਾਵੇ, ਇੱਥੋਂ ਭਾਜੀ ਆਪਾਂ ਮੈਂ ਤੁਹਾਨੂੰ 5 ਮਿੰਟਾਂ 'ਚ ਨਸ਼ਾ ਪੈਦਾ ਕਰ ਦੂੰ ਯਾਰ।
ਪਰ ਫਿਰ ਵੀ
5 ਮਿੰਟ ਕਿੰਨੇ ਹੁੰਦੇ ਆ? ਆਪਾਂ ਨਾਲੇ ਖੂਹ ਤੇ ਖੜੇ, ਪਿੰਡ ਤੋਂ 1.5 ਕਿਲੋਮੀਟਰ ਦੂਰ ਖੜੇ ਆ, ਇੰਨੇ ਬੁਰੇ ਹਾਲ ਆ ਯਾਰ। ਇੱਥੋਂ 5 ਮਿੰਟਾਂ 'ਚ ਨਸ਼ਾ ਮਿਲ ਜੂਗਾ, 5 ਮਿੰਟਾਂ 'ਚ। ਮਤਲਬ ਮੈਨੂੰ ਘਰੋਂ ਜੇਬ 'ਚ ਪੈਸੇ ਪਾਉਣ ਦੀ ਲੋੜ ਆ ਤੇ ਬਾਹਰ ਨਿਕਲਦੇ ਨਸ਼ੇ ਵਾਲੇ ਖੜੇ ਆ। ਮੈਂ ਆਪਣੇ ਪਤਾ ਨਹੀਂ ਕਿੱਦਾਂ ਜ਼ਿੰਦਗੀ ਬਚਾ ਬਚਾ ਕੇ ਆਪਣੇ 10 ਮਹੀਨੇ ਪੂਰੇ ਕੀਤੇ ਆ। ਮਤਲਬ ਪੈਰ ਪੈਰ ਤੇ ਨਸ਼ਾ ਹੋ ਗਿਆ। ਅੱਗੇ ਤਾਂ ਇਦਾਂ ਹੁੰਦਾ ਸੀ ਨਾ, ਨਸ਼ੇ ਤਸਕਰ ਜਿਹੜੇ ਹੁੰਦੇ ਸੀ, ਕਿਸੇ ਲਾ ਲਓ ਵੀ 10 ਪਿੰਡਾਂ 'ਚ ਕੋਈ ਇੱਕ ਅੱਧਾ ਹੁੰਦਾ ਸੀ।
ਹਾਂ ਹਾਂ
ਆ ਜਿਹੜਾ ਮੌਜੂਦਾ ਟਾਈਮ ਆ, ਇਸ ਵੇਲੇ ਹਰੇਕ ਪਿੰਡ ਵਿੱਚ 5-5 10-10 ਤਸਕਰ ਬੈਠੇ ਆ।
ਪੁਲਸੀਆਂ ਨੂੰ ਪਤਾ, ਆਲੇ ਦੁਆਲੇ ਦੇ ਏਰੀਆ ਨੂੰ, ਪਿੰਡ ਦੇ ਮੋਹਤਬਾਰ ਜਿਹੜੇ ਨੇ, ਪੰਚਾਇਤਾਂ ਨੇ, ਉਹਨਾਂ ਦੇ ਮੈਂਬਰ, ਸਭ ਨੂੰ ਪਤਾ।
ਭਾਜੀ ਸਾਰਿਆਂ ਨੂੰ ਪਤਾ ਆ, ਸਾਰਿਆਂ ਨੂੰ ਪਤਾ। ਉਹ ਹੁਣ ਕਮਾਊ ਪੁੱਤ ਆ, ਉਹ ਕਮਾਊ ਪੁੱਤਾਂ ਨੂੰ ਕਿੱਦਾਂ ਕੋਈ ਮਾੜਾ ਚੰਗਾ ਕਹਿ ਦੂ।
ਹੂੰ ਹੂੰ ਜਿਸ ਤਰੀਕੇ ਦੇ ਨਾਲ ਤੁਸੀਂ ਨਿਕਲੇ ਹੋ ਸਾਰੀਆਂ ਚੀਜ਼ਾਂ ਤੋਂ, ਇਹ ਆਪਣੇ ਆਪ ਦੇ ਵਿੱਚ ਹੀ ਚੀਜ਼ਾਂ ਬੜੀਆਂ ਖਾਸ ਨੇ। ਅੱਜ ਕੱਲ ਦੀ ਫਿਰ ਦਿਨਚਰਿਆ ਕੀ ਹੈਗੀ ਸਵੇਰ ਤੋਂ ਸ਼ਾਮ ਤੱਕ ਦੀ?
ਸਵੇਰ ਨੂੰ ਭਾਜੀ 5 ਵਜੇ।
ਟੱਕਰਦਾ ਨਹੀਂ ਕੋਈ ਹੁਣ ਪਿੰਡ ਪੁੰਡ ਦੇ ਟੱਕਰਦਾ ਕੋਈ ਨਸ਼ੇ ਨੁਸ਼ੇ ਵਾਲਾ ਕੋਈ ਦੂਜਾ ਤੀਜਾ?
ਹਾਂਜੀ ਟੱਕਰ ਭਾਜੀ ਟੱਕਰਦੇ ਆ।
ਦਿਲ ਨਹੀਂ ਕੀਤਾ ਕਦੀ?
ਨਹੀਂ ਨਹੀਂ ਭਾਜੀ, ਨਸ਼ੇ ਤੋਂ ਤਾਂ ਇਦਾਂ ਹੀ ਮੂੰਹ ਮਾਲਕ ਨੇ ਮੋੜ ਦਿੱਤਾ, ਉਹਨੇ ਮੋੜਿਆ।
ਹਾਂ।
ਮੇਰੀ ਇੰਨੀ ਔਕਾਤ ਹੈ ਨਹੀਂ ਮੈਂ ਨਸ਼ੇ ਤੋਂ ਰਹਿ ਸਕਦਾ, ਕਿਉਂਕਿ ਮੈਨੂੰ ਯਕੀਨ ਹੀ ਨਹੀਂ ਸੀ ਮੈਂ ਨਸ਼ਾ ਛੱਡ ਦੂੰਗਾ।
ਹੂੰ
ਇਹ ਤੋਂ ਉਹਨੇ ਕੋਈ ਕਰਿਸ਼ਮਾ ਕੀਤਾ।
ਹੂੰ
ਹਜੇ ਵੀ ਕਈ ਬੰਦੇ ਇਦਾਂ ਕਹਿ ਦਿੰਦੇ ਆ, ਉਹ ਇਹ ਖਾਂਦਾ ਹੋਣਾ ਕੁਛ, ਕਿਉਂਕਿ ਅੱਜ ਜਦੋਂ ਮੈਂ
ਅੱਛਾ, ਜਿਹੜੀ ਤੁਸੀਂ ਗੱਲ ਆਖੀ ਕਿ ਹਾਲੇ ਵੀ ਲੋਕੀ ਮੈਨੂੰ ਜਿਹੜਾ ਕਿ ਉਹ ਅਪਣਾ ਨਹੀਂ ਰਹੇ।
ਹਾਂਜੀ ਹਾਂਜੀ, ਮੇਰੇ ਚਾਚਾ ਜੀ ਤੱਕ ਨੂੰ ਕਹਿ ਦਿੱਤਾ ਕਿਸੇ ਨੇ ਵੀ ਸ਼ਰਤ ਲਾ ਲਓ ਵੀ ਤੁਹਾਨੂੰ ਮੌਂਟੀ ਫੜਾ ਦਿੰਨੇ ਨਸ਼ਾ ਕਰਦਾ।
ਹੂੰ। ਅੱਛਾ।
ਉਹਨਾਂ ਨੇ ਆਪਣੇ ਦੋਸਤ ਨੂੰ ਫੋਨ ਕੀਤਾ ਬਈ ਹਾਂ ਉਹ ਵੀ ਆਹ ਸੁਣਿਆ ਮੈਂ ਬਈ ਕਹਿੰਦੇ ਮੌਂਟੀ ਨਸ਼ਾ ਕਰਦਾ।
ਹਾਂ ਹਾਂ।
ਉਹ ਕਹਿੰਦਾ ਭਾਜੀ ਇਹ ਸ਼ਰਤ ਲਾਉਣੀ ਆ ਫਿਰ ਡਾਲਰਾਂ ਚ ਲਾਈ, ਰੁਪਈਆਂ ਚ ਨਾ ਲਾਈ, ਕਿਉਂਕਿ ਉਹ ਮੈਨੂੰ ਦੇਖਦਾ ਹੈ ਰੋਜ਼।
ਇੱਕ ਟਾਈਮ ਸੀਗਾ ਮੋਂਟੀ ਕੋਰੈਕਸ ਦੀ ਸ਼ਰਤ ਲਾਉਂਦਾ ਸੀ, ਤੇ ਅੱਜ ਮੋਂਟੀ ਦੇ ਉੱਤੇ ਡਾਲਰਾਂ ਦੀ ਸ਼ਰਤ ਜਿਹੜੀ ਹੈ ਨਾ ਤੇ ਲੱਗ ਰਹੀ ਹੈ।
ਹਾਂ, ਨਾਂ ਤੇ ਲੱਗ ਰਹੀ ਆ। ਉਹ ਮਤਲਬ ਪ੍ਰਮਾਤਮਾ ਨੇ ਇੰਨੇ ਜੋਗੇ ਕੀਤਾ ਆ, ਉਹਦਾ ਸ਼ੁਕਰੀਆ ਆ ਮਾਲਕ ਦਾ ਵੀ ਸਾਨੂੰ ਮਤਲਬ ਵਧੀਆ ਜ਼ਿੰਦਗੀ ਜੀਣ ਦੇ ਕਾਬਲ।
ਮੋਂਟੀ, ਮੈਂ ਪਹਿਲਾਂ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਇਹ ਗੱਲ ਆਖੀ ਸੀ ਕਿ ਇੱਕ ਇਨਸਾਨ ਦੀਆਂ ਦੋ ਜ਼ਿੰਦਗੀਆਂ। ਮੇਰੀ ਅਪੀਲ ਹੈ ਕਿ ਚਾਹੇ ਤੁਸੀਂ ਐਜ਼ ਛੋਟੇ ਭਰਾ ਕੋ ਜਾਂ ਵੱਡੇ ਭਰਾ ਕੋ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਨਸ਼ੇ ਦੇ ਦਲਦਲ 'ਚ ਫਸੇ ਨੇ ਮੁੰਡੇ ਜਿਹੜੇ ਨੇ, ਕਿ ਉਹ ਨਿਕਲਣ ਤੇ ਇਸ ਪਾਸੇ ਵੱਲ ਜਿਹੜੀ ਹੈ ਕਿ ਨਾ ਪੀੜ੍ਹੀ ਜਾਵੇ। ਅਪੀਲ ਕੀ ਕਰਦੇ ਹੋ ਆਪਣਾ 23 ਸਾਲਾਂ ਦਾ ਜਿਹੜਾ ਇੱਕ ਨਸ਼ੇ ਦਾ ਦਲਦਲ ਦਾ ਜੋ ਸਮਾਂ ਹੰਢਾਇਆ ਘਰਦਿਆਂ ਦਾ ਤੇ ਅੱਜ ਦੀ ਜੋ ਜ਼ਿੰਦਗੀ ਹੈ, ਸੁਨੇਹਾ ਕੀ ਦਿੰਦੇ ਹੋ? ਕੈਮਰੇ ਵੱਲ ਵੇਖ ਕੇ ਇੱਕ ਵਾਰੀ ਜ਼ਰੂਰ ਦੱਸੋ ਕਿ ਲੋਕਾਂ ਨੂੰ ਕਿ ਕਿਹੜਾ ਇਹ ਦਲਦਲ ਹੈ ਤੇ ਕਿਸ ਤਰੀਕੇ ਨਾਲ ਜ਼ਿੰਦਗੀ ਇੰਨੀ ਪਿਆਰੀ ਹੈ?
ਜਿਹੜੇ ਮੈਂ ਆਪਣੇ ਭਰਾ ਆ ਜਿਹੜੇ ਨਸ਼ਾ ਕਰਦੇ ਆ ਮੌਜੂਦਾ ਇਸ ਟਾਈਮ ਤੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਭਰਾ ਤੁਸੀਂ ਮੇਰੇ ਵੱਲ ਦੇਖ ਲਓ, ਜੇ ਬੰਦੇ ਨੂੰ ਲੱਗਦਾ ਨਾ ਮੈਂ ਨਸ਼ਾ ਛੱਡ ਨਹੀਂ ਸਕਦਾ ਹੈਗਾ, ਮੇਰੀ ਜ਼ਿੰਦਗੀ ਦੇਖ ਲਓ, ਮੈਂ ਜ਼ਿੰਦਗੀ 'ਚ ਕਿਹੜਾ ਨਸ਼ਾ ਜਿਹੜਾ ਨਹੀਂ ਕੀਤਾ ਹੋਊਗਾ, ਉਹ ਲਿਮਿਟ ਤੋਂ ਵੱਧ ਕੀਤਾ, ਪਰ ਅੱਜ ਜੇ ਮੈਂ ਕੋਸ਼ਿਸ਼ ਕੀਤੀ ਆ ਤੇ ਫਿਰ ਮੈਂ ਸਹੀ ਹੋ ਗਿਆ। ਮਤਲਬ ਜੇ ਤੁਸੀਂ ਕੋਸ਼ਿਸ਼ ਕਰੋਗੇ, ਯਤਨ ਕਰੋਗੇ, ਇੱਕ ਵਾਰੀ ਆਪਣੇ ਆਪ ਨੂੰ ਯਤਨ ਕਰਕੇ ਦੇਖੋ, 4-5 ਮਹੀਨੇ ਛੱਡ ਕੇ ਦੇਖੋ, ਜੇ ਤੁਹਾਨੂੰ ਲੱਗਦਾ ਵੀ ਉਹ ਜ਼ਿੰਦਗੀ ਤੇ ਇਸ ਜ਼ਿੰਦਗੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ, ਫਿਰ ਭਰਾ ਛੱਡੀ ਰੱਖਿਓ, ਨਹੀਂ ਤਾਂ ਅੱਗੇ ਤੇ ਤੁਹਾਡੀ ਮਰਜ਼ੀ ਹੋ ਕਰਦੇ ਤੁਸੀਂ ਹੁਣ ਵੀ ਆ, ਪਰ ਥੋੜਾ ਟਾਈਮ ਇਸ ਜ਼ਿੰਦਗੀ ਦਾ ਵੀ ਸਵਾਦ ਲੈ ਕੇ ਤੇ ਦੇਖੋ, ਤੁਹਾਨੂੰ ਇਹਦੇ ਵਿੱਚ ਕੀ ਸਕੂਨ ਮਿਲਦਾ, ਤੁਹਾਨੂੰ ਇਹਦੇ ਵਿੱਚੋਂ ਮਿਲਦਾ ਕੀ ਆ। ਮੈਂ ਭਾਜੀ ਦੇਖ ਲਓ, ਇਦਾਂ ਦਾ ਟਾਈਮ ਆ ਗਿਆ ਸੀ, ਘਰੋਂ ਭਾਵੇਂ ਸਰਦੇ ਸੀ, ਮੇਰੀ ਜੇਬ ਦੇ ਵਿੱਚ 20 ਰੁਪਏ ਕੂਲ ਲਿਪ ਨਹੀਂ ਕਈ ਵੇਲੇ ਹੁੰਦੇ ਸੀ, ਤੇ ਅੱਜ ਮਾਲਕ ਦੀ ਕਿਰਪਾ ਨਾਲ ਮੈਂ ਲੱਖ ਸਵਾ ਲੱਖ ਦਾ ਸੋਨਾ ਪਾਈ ਫਿਰਦਾ।
ਤੇ ਉਸ ਵੇਲੇ 2 ਕਰੋੜ ਤੋਂ ਵੱਧ ਦਾ ਜਿਹੜਾ ਕਿ ਨਸ਼ਾ ਵੀ ਕਰ ਬੈਠੇ।
ਹਾਂ, ਉਹ ਮਤਲਬ ਨਸ਼ਾ ਵੀ ਕਰ ਬੈਠੇ, ਫੇਰ ਇਦਾਂ ਦੀ ਸਿਚੁਏਸ਼ਨ ਆ ਗਈ ਸੀ। ਮਤਲਬ ਮੈਂ ਸਾਰੇ ਰਾਹ ਦੇਖੇ ਆ ਭਾਜੀ।
ਛੱਡਿਆ ਜਾ ਸਕਦਾ ਵਾ।
ਭਾਜੀ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ।
ਛੱਡਿਆ ਜਾ ਸਕਦਾ। ਕਿਤੇ ਨਾ ਕਿਤੇ ਅਖੀਰ ਦੇ ਵਿੱਚ ਇਹ ਜ਼ਰੂਰ ਗੱਲ ਕਵਾਂਗੇ ਕਿ ਨਸ਼ੇ ਦਾ ਜਿਹੜਾ ਇਹ ਦੈਂਤ ਵੱਡਾ ਹੋ ਰਿਹਾ ਦਿਨ ਪ੍ਰਤੀ ਦਿਨ, ਜਿਸ ਤਰੀਕੇ ਨਾਲ ਜੋ ਹਾਲਾਤ ਬਣਦੇ ਜਾ ਰਹੇ ਨੇ, ਜੋ ਬਣੇ ਵੀ ਨੇ, ਸਿਸਟਮ ਤਾਂ ਜ਼ਿੰਮੇਵਾਰ ਹੈ, ਕਿਉਂਕਿ ਮੋਂਟੀ ਨੇ ਵੀ ਇਹ ਗੱਲ ਹੁਣ ਆਖੀ ਹੈ ਕਿ ਹਰੇਕ ਪਿੰਡ ਦੇ ਵਿੱਚ ਹੁੰਦੇ ਨੇ, ਤਸਕਰ ਵੀ ਹੁੰਦੇ ਨੇ ਤੇ ਇਹਨਾਂ ਦੇ ਠੱਲ ਪਾਣੀ ਬਹੁਤ ਜ਼ਰੂਰੀ ਹੈ। ਉਮੀਦ ਕਰਦੇ ਹਾਂ ਕਿ ਜੋ ਮੋਂਟੀ ਨਾਲ ਗੱਲਬਾਤ ਕੀਤੀ ਹੈ, ਕਈਆਂ ਵਾਸਤੇ ਇਹ ਨਵਾਂ ਰਾਹ ਸਾਬਿਤ ਹੋਏਗੀ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC news, Jalandhar.